ਇਹ
ਕਹਿੰਦਾ ਜੀ ਮੈਨੂੰ ਸੇਖੋਂ ਕਿਹਾ ਕਰੋ।
ਇਹ ਖੁਸ਼ ਹੈ।
ਤੁਸੀਂ ਜੁੜੇ ਹੋ pendu virsa ਦੇ ਨਾਲ। ਇੱਕ ਤੁਹਾਡੀ ਕਾਫੀ ਚਿਰ ਤੋਂ ਮੰਗ ਸੀਗੀ ਵੀ ਤੁਸੀਂ ਟੀਮ ਨਾਲ ਜਾਣ ਪਛਾਣ ਕਰਾਓ ਵੀ ਕੌਣ ਕਿਹਦਾ ਕੀ ਲੱਗਦਾ। ਉਹ ਟਾਈਮ ਸ਼ਾਇਦ ਅੱਜ ਜਾਂ ਕੱਲ੍ਹ ਸਾਨੂੰ ਲੱਗ ਜੇ, ਅਸੀਂ ਤੁਹਾਨੂੰ ਜ਼ਰੂਰ ਜਾਣ ਪਛਾਣ ਕਰਾਵਾਂਗੇ। ਜਦ ਵੀ ਸਾਡਾ ਚਾਹ ਪਾਣੀ ਪੀਣ ਬੈਠੇ ਜਾਂ ਸਾਡਾ ਟਾਈਮ ਲੱਗਿਆ, ਯਾਦ ਰਿਹਾ। ਅਸਲ ਸਾਡੇ ਯਾਦ ਹੀ ਨਹੀਂ ਰਹਿੰਦਾ ਇਹ ਚੀਜ਼, ਬਸ ਕੰਮ 'ਚ ਰੁੱਝੇ ਹੁੰਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ। ਕਾਫੀ ਵਾਰੀ ਸੋਚਿਆ ਵੀ ਅਸੀਂ, ਤੇ ਇਹ ਚੀਜ਼ ਦਾ ਥੋੜ੍ਹਾ ਜਿਹਾ ਤੁਹਾਨੂੰ ਅਸੀਂ ਦੱਸ ਦਈਏ ਵੀ ਜਦੋਂ ਸਾਡੇ ਨਾਲ ਇੰਸੀਡੈਂਟ ਵਾਪਰਿਆ ਸੀ, ਇੱਕ ਸਾਡੇ ਨਾਲ ਸਾਜ਼ਿਸ਼ ਹੋਈ ਸੀ ਨਾ, ਕਾਫੀ ਟਾਈਮ ਹੋ ਗਿਆ, ਸਾਲ ਡੇਢ ਸਾਲ ਪਹਿਲਾਂ। ਸਾਡੇ ਕੋਈ ਚਿੱਤ ਚੇਤੇ ਨਹੀਂ ਸੀ, ਸਾਨੂੰ ਬੰਦੇ ਧੋਖਾ ਦੇ ਗਏ ਸੀਗੇ ਇੱਕਦਮ। ਤੇ ਉਦੋਂ ਸਾਡੀ ਇਹ sukhpal ਦੀ ਭਾਣਜੀ ਹੈ ਗਗਨ, ਸਾਡੇ ਕੋਲੇ ਅਕਸਰ ਆਉਂਦੀ ਜਾਂਦੀ ਸੀਗੀ, ਜਾਂ ਪਾਲੀ ਮਤਲਬ ਇਹਨਾਂ ਨੇ ਆ ਉਹ। ਤੇ ਉਹ ਉਦੋਂ ਵੀ ਅਸੀਂ ਮੇਲਾ ਵੇਖਣ ਨੂੰ ਲਿਆਂਦੀ ਹੋਈ ਸੀ ਉਹ, ਤੇ ਉਹ ਸਾਡੇ ਕੋਲੇ ਮੇਲਾ ਮੂਲਾ ਦੇਖਿਆ ਤੇ ਉਹਨੇ ਕਿਤੇ ਸੁੱਖ ਸੁੱਖੀ ਹੋਈ ਸੀ, ਉਹਦੀ ਤਾਂ ਸੁੱਖ ਪੂਰੀ ਹੋਈ ਨਾ। ਉਹ ਕਹਿੰਦੀ ਵੀ ਮੈਂ ਸੁੱਖ ਸੁੱਖੀ ਸੀ, ਬਾਅਦ ਚ ਦੱਸਿਆ ਉਹਨੇ ਵੀ ਮੈਨੂੰ ਤੁਹਾਡੇ ਨਾਲ ਕੰਮ ਕਰਨ ਦਾ ਮੌਕਾ ਮਿਲ ਜੇ, ਹੈਗੀ ਤਾਂ ਮੈਂ ਦੂਰ ਹਾਂ, ਵੀ ਆਸਾਨੀ ਨਾਲ ਤਾਂ ਮੇਰੀ ਸੁੱਖ ਪੂਰੀ ਹੋ ਨਹੀਂ ਸਕਦੀ। ਤੇ ਉਹ ਉਸੇ ਦਿਨ ਹੀ ਮੇਲੇ ਵਾਲੇ ਦਿਨ ਉਹਦੀ ਸੁੱਖ ਪੂਰੀ ਹੋ ਗਈ। ਤੇ ਦੂਜੇ ਦਿਨ ਅਸੀਂ ਸਾਡੇ ਦਿਮਾਗ 'ਚ ਪਹਿਲਾਂ ਉਹੀ ਆਈ ਵੀ ਚਲੋ ਆਪਾਂ ਆਪਦੇ ਰਿਸ਼ਤੇਦਾਰੀ ਲੈਂਦੇ ਹਾਂ, ਹੁਣ ਆਪਾਂ ਕੋਈ ਬੇਗਾਨਾ ਬੰਦਾ ਲੈਂਦੇ ਨਹੀਂ। ਅਸੀਂ ਫਿਰ ਦੂਸਰੇ ਦਿਨ ਹੀ ਉਹਨਾਂ ਨਾਲ ਸੰਪਰਕ ਕਰਿਆ ਤੇ ਉਹ ਥੋੜ੍ਹਾ ਜਿਹਾ ਸੰਗਦੇ ਸੀਗੇ ਤੇ ਬੂਟਾ ਸੰਗਦਾ ਸੀਗਾ ਵੀ ਨਹੀਂ ਕਦੇ ਆਇਆ ਸੀ ਇਹ ਕੰਮ 'ਚ। ਉਹ ਨਾ ਨਾ ਕਹੀ ਜਾਵੇ ਤੇ ਕਹਿੰਦਾ ਵੀ ਮੈਥੋਂ ਤਾਂ ਹੋਣਾ ਨਹੀਂ ਮਾਸੜ ਜੀ। ਤੇ ਮੈਂ ਆਖਿਆ ਵੀ ਕੋਈ ਗੱਲ ਨਹੀਂ, ਤੈਨੂੰ ਅਸੀਂ ਕਰਵਾਉਣਾ ਸਾਡੇ ਸਾਰੇ ਹੈ। ਅਸੀਂ ਉਹਨਾਂ ਦੇ ਪਿੰਡ ਜਾਂਦੇ ਰਹੇ, ਕਈ ਵੀਡੀਓ ਉਹਨਾਂ ਦੇ ਪਿੰਡ ਬਣਾਈਆਂ ਵੀ ਜੇ ਇਹਨਾਂ ਦੇ ਘਰੋਂ ਆਪਾਂ ਬਾਹਰ ਲਿਜਾ ਕੇ ਵੀਡੀਓ ਬਣਵਾਵਾਂਗੇ ਤਾਂ ਇਹ ਸੰਗਣਗੇ, ਕਦੇ ਨਹੀਂ ਕੰਮ ਕਰ ਸਕਣਗੇ। ਅਸੀਂ ਥੋੜ੍ਹਾ ਜਿਹਾ ਕੌਨਫੀਡੈਂਸ ਉਹਨਾਂ ਦਾ ਲੈਵਲ ਅਪ ਕਰਨ ਵਾਸਤੇ ਉਹਨਾਂ ਦੇ ਪਿੰਡ ਹੀ ਬਣਵਾਈਆਂ ਵੀਡੀਓ ਉੱਥੇ ਹੀ। ਬਾਕੀ ਮੈਂ ਉਹਨੂੰ ਕਿਹਾ ਵੀ ਮੈਨੂੰ ਮਾਸੜ ਨਹੀਂ ਕਹਿਣਾ ਹੁਣ ਤੂੰ, ਮੈਨੂੰ ਯਾਰ ਦੋਸਤ ਹੀ ਸਮਝੀ ਆਪਦਾ, ਮਾਸੜ ਜੀ ਮਾਸੜ ਜੀ ਕਰਦਾ ਰਹੇਗਾ ਤਾਂ ਵੀਡੀਓ 'ਚ ਵੀ ਮਾਸੜ ਕਹਿ ਦੇਗਾ। ਤੇ ਬਾਕੀ ਫਿਰ ਹੌਲੀ ਹੌਲੀ ਅਸੀਂ ਚਲਾਏ ਉਹ। ਬਿੰਦਰ ਤੇ ਪੰਮੀ ਦਾ ਤੁਹਾਨੂੰ ਪਤਾ ਹੀ ਹੈ, ਸਾਡੇ ਕੋਲੇ ਪਹਿਲਾਂ ਹੀ ਆਉਂਦੇ ਸੀਗੇ, ਤੇ ਇਹ sukhpal ਦੀ ਭੈਣ ਹੈ ਸਕੀ। ਬਾਕੀ ਨੇੜੇ ਹੋਣ ਕਰਕੇ ਭੈਣਾਂ ਤੇ ਇਹਦੀਆਂ ਹੋਰ ਵੀ 8-9 ਹੈਗੀਆਂ, ਨੌਵੀਂ ਤਾਂ ਇਹ 8 ਹੈਗੀਆਂ। ਇਹ ਨੇੜੇ ਸੀਗੇ ਸਾਡੇ ਕੋਲੇ, ਜ਼ਿਆਦਾ ਆਉਣ ਜਾਣ ਇਹਨਾਂ ਦਾ ਹੀ ਸੀਗਾ ਪਹਿਲੇ ਦਿਨ ਹੀ, ਤੇ ਤਾਂ ਕਰਕੇ ਇਹ ਵੀ ਅਸੀਂ ਫਿਰ ਪੱਕੇ ਤੌਰ 'ਤੇ ਲੈ ਲਏ। ਬਾਕੀ ਤੇਜਾ ਆਪਣੇ ਪਿੰਡੋਂ ਹੀ ਆ, ਯਾਰ ਦੋਸਤੀ ਆਪਣਾ। ਰਾਜੂ ਆਪਣੇ ਕੋਲੇ ਕੰਮ ਕਰਦਾ ਹੀ ਹੈ ਕਿੱਦਾਂ ਦਾ, 16 ਸਾਲ 17 ਹੋ ਗਏ ਉਹਨੂੰ ਤਾਂ। ਤੇ ਬਾਕੀ ਅਸੀਂ ਜਦੋਂ ਬੈਠੇ ਕਿਤੇ ਚਾਹ ਪਾਣੀ ਪੀਣ ਤੁਹਾਨੂੰ ਫੇਰ ਦੱਸਾਂਗੇ ਡਿਟੇਲ 'ਚ ਤੇ ਗੱਲਬਾਤ ਵੀ ਕਰਾਵਾਂਗੇ ਉਹਨਾਂ ਨਾਲ। bebe ਸਾਨੂੰ ਮਿਲੀ ਹੈ ਜਿਹੜੀ, ਉਹ ਇਤਫਾਕ ਨਾਲ ਮਿਲੀ ਹੈ। ਹੁਣ ਤਾਂ ਐਂ ਸਮਝ ਲਓ ਸਾਡੀ bebe ਹੈ ਉਹ। ਉਹ ਮਤਲਬ ਐਸਾ ਮੇਲ ਕਰਾਇਆ ਪਰਮਾਤਮਾ ਨੇ, ਕਦੇ ਸੋਚਿਆ ਵੀ ਨਹੀਂ ਸੀ, ਨਾ bebe ਨੇ ਨਾ ਅਸੀਂ ਸੋਚਿਆ ਸੀ। ਤੇ ਸਾਨੂੰ ਮਾਂ ਮਿਲ ਗਈ, ਉਹਨੂੰ ਨੂੰਹ ਪੁੱਤ ਮਿਲ ਗਏ। ਇਹੀ ਗੱਲ ਉਹ ਕਹਿੰਦੀ ਹੈ, ਖੁਸ਼ਕਿਸਮਤ ਅਸੀਂ, ਸਾਨੂੰ ਇਹੀ ਜਿਹੀ ਮਾਂ ਮਿਲੀ ਹੈ ਜਿਹੜੀ।
ਧੰਨਵਾਦ ਹੈ ਪਰਮਾਤਮਾ ਦਾ। ਬਾਕੀ ਅਸੀਂ ਕਰਾਵਾਂਗੇ ਜਾਣ ਪਛਾਣ, ਉਹਨਾਂ ਨਾਲ ਵੀ ਦੱਸਾਂਗੇ ਚੰਗੀ ਤਰ੍ਹਾਂ, ਜਦੋਂ ਕਿਤੇ ਚਾਹ ਪੀਣ ਬੈਠੇ ਜਾਂ ਸਾਡੇ ਯਾਦ ਰਹੀ ਗੱਲ। ਇੰਨਾ ਕੁ ਕਲਿੱਪ ਬਣਾ ਕੇ ਅਸੀਂ ਰੱਖ ਲੈਂਦੇ ਹਾਂ, ਜਦੋਂ ਯਾਦ ਰਿਹਾ ਜ਼ਰੂਰ ਬਣਾਵਾਂਗੇ।
Bebe ਸਾਡੀ ਸੱਸ ਵਾਲਾ ਪਿਆਰ ਵੀ ਦਿੰਦੀ ਹੈ ਤੇ ਮਾਂ ਵਾਲਾ ਵੀ ਦਿੰਦੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਸੁਭਾਅ ਦੇ ਮਾਲਕ ਨੇ, ਖੁਸ਼ ਰੱਖੇ ਪਰਮਾਤਮਾ ਉਹਨਾਂ ਨੂੰ।
ਬਹੁਤ ਵਧੀਆ ਬੇਬੇ।
ਤੇ ਬਾਕੀ ਹੋਰ ਕੌਣ ਰਹਿ ਗਿਆ? ਹੋਰ ਤਾਂ ਕੋਈ ਨਹੀਂ ਰਿਹਾ।
ਨਹੀਂ, ਹੋਰ ਤਾਂ ਕੋਈ ਰਿਹਾ ਹੈਗਾ। ਰਾਜੂ ਇਹ ਤਾਂ ਆ ਗਏ, ਤੇਜੇ ਹੋਰੀ ਆ ਗਏ, ਸਾਰੇ ਆ ਗਏ।
ਹਾਂ, ਹੋਰ ਤਾਂ ਹੂੰ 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 ਤੇ ਇਹ ਸਾਡਾ ਰਿਸ਼ਤਾ ਹੈ। ਅਸੀਂ ਫਿਰ ਕੀ ਕਰਦੇ ਹਾਂ, ਅਸੀਂ ਪਿੰਡੋਂ ਚੱਲ ਕੇ, ਉਹਨਾਂ ਨੂੰ ਦੂਰ ਪੈਂਦਾ ਨਾ ਸਾਡਾ ਪਿੰਡ, ਅਸੀਂ ਥੋੜ੍ਹਾ ਜਿਹਾ ਵਗ ਚੱਲਦੇ ਹਾਂ ਉੱਧਰ ਨੂੰ। ਅਤੇ sukhpal ਦੇ ਨਾਨਕੇ ਘਰ ਹੈ ਉਹ, ਜਿੱਥੇ ਸ਼ੂਟ ਹੁੰਦਾ, ਉੱਥੋਂ ਉਹਨਾਂ ਨੂੰ ਵੀ ਨੇੜੇ ਪੈ ਜਾਂਦਾ, ਸਾਨੂੰ ਵੀ ਪੈ ਜਾਂਦਾ, ਤਾਂ ਕਰਕੇ ਉੱਥੇ ਸ਼ੂਟ ਹੁੰਦੀਆਂ ਨੇਗੀਆਂ। ਇਕੱਠੇ ਹੋ ਜਾਂਦੇ ਹਾਂ ਅਸੀਂ, 5-4 ਘੰਟੇ ਲਾ ਲੈਂਦੇ ਹਾਂ ਅਸੀਂ। ਕੰਮ ਤਾਂ 5-4 ਘੰਟੇ ਹੀ ਹੁੰਦਾ, ਕਿਉਂਕਿ ਜਾਣ ਆਉਣ 'ਚ ਜਾਂ ਇਕੱਠੇ ਹੋਣ 'ਚ ਟਾਈਮ ਲੰਘ ਜਾਂਦਾ, ਬਾਕੀ ਘਰ ਦੇ ਕੰਮ ਵੀ ਕਰਨੇ ਪੈਂਦੇ ਨੇ ਸਾਰੇ। ਅਤੇ ਇਹ ਸਾਡੀ ਫੈਮਿਲੀ ਹੈਗੀ,
ਵਧੀਆ ਇਕੱਠੇ ਹੋ ਕੇ ਹੱਸ ਖੇਡ ਲੈਂਦੇ, ਨਹੀਂ ਇੱਥੋਂ ਕੀ ਲੈ ਜਾਣਾ।
ਵਧੀਆ ਟਾਈਮ ਪਾਸ ਹੁੰਦਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਦਿਨ ਕਿਹੜੇ ਵੇਲੇ ਟੱਪ ਗਿਆ। ਅਤੇ ਬਾਕੀ ਕਰਾਵਾਂਗੇ ਗੱਲਬਾਤ ਤੁਹਾਡੀ। ਬਹੁਤ ਵਧੀਆ ਸਾਡਾ ਦਿਨ ਬੀਤਦਾ ਸਾਰਿਆਂ ਨਾਲ, ਬਹੁਤ ਪਿਆਰ ਹੈ ਸਾਡਾ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਪੁੱਛਦੇ ਰਹਿੰਦੇ ਹੋ ਵੀ ਇਹਨਾਂ ਨਾਲ ਕੀ ਰਿਸ਼ਤਾ ਹੈ, ਸਾਡੀ ਮੁਲਾਕਾਤ ਕਰਵਾਓ। ਇਹ ਤਾਂ ਹੈਗੇ ਨੇ ਗਗਨ, ਇਹ ਹੈ ਮੇਰੀ ਭਾਣਜੀ, ਵੱਡੀ ਭੈਣ ਦੀ ਕੁੜੀ।
ਇਹ ਧੀ ਸਮਝੋ ਜੀ, ਇਹ ਪਾਲਿਆ ਪਲੋਸਿਆ ਇਸੇ ਨਹੀਂ ਹੈ। ਇਹ 2 ਸਾਲ ਦੀ ਇਹਦੀ ਮੰਮੀ ਇਹਨੂੰ ਛੱਡ ਗਈ ਸੀਗੀ, ਊਂ ਤਾਂ ਹੈਗੀ ਹੈ ਦੁਨੀਆ 'ਚ, ਊਂ ਛੱਡ ਗਈ ਤੀ ਖੁਸ਼ੀ ਨਾਲ,
ਹਾਂਜੀ, ਇਹ ਵੀ ਮੇਰੀ ਮਾਂ ਹੈ ਜੀ। ਹਾਂ, ਜਿਉਂਦੀ ਹੈ। ਕੋਈ ਨਾ ਛੱਡ ਗਈ।
ਮੁੜ ਕੇ ਪਤਾ ਸੱਤਾ ਲੈਤਾ ਨਹੀਂ ਹੈਗਾ ਸਾਡਾ ਉਹਨਾਂ ਨਾਲ ਇੰਨਾ ਆਉਣਾ
ਪਤਾ ਸਤਾ ਲੈਤਾ ਨਹੀਂ ਇਹ।
ਜੇ
ਜਾਣਾ ਵੀ।
ਹਾਂ,
ਯਾਦ ਆ ਜਾਂਦਾ ਤਾਂ ਸੰਧਾਰਾ ਸੰਧੂਰਾ ਦੇ ਜਾਂਦੀ ਹੈ। ਨਹੀਂ ਨਹੀਂ ਨਹੀਂ,
ਇਸੇ ਨੂੰ ਪਾਲਦੀ, sukhpal ਨੇ ਪਾਲਿਆ, ਜੂੜਾ ਕਰਕੇ ਇਹਨੂੰ ਸਕੂਲ ਭੇਜਦੀ, ਤੇ
ਮੇਰੇ ਦੋ ਗੁੱਤਾਂ ਕਰਦੀ, ਮੀਡੀਆਂ ਕਰਦੀ, ਪੈਂਟਾਂ ਸ਼ਰਟਾਂ ਪਾਉਂਦੀ, ਮੇਰੇ ਮਾਮੇ ਵਾਲੀਆਂ ਕੱਟ ਕੱਟ ਮੇਰੀਆਂ ਬਣਾਉਂਦੀ।
ਫੇਰ ਇਹ ਵਿਆਹ ਤੋਂ ਭਾਈ ਬਾਅਦ ਨਾਲ ਹੀ ਆ ਗਈ sukhpal ਦੇ, ਫੇਰ ਸਾਡੇ ਕੋਲੇ ਰਹੀ, ਉੱਥੇ ਪਲੱਸ 2 ਕਰੀ ਇਹਨੇ, ਠੀਕ ਹੈ। ਇਹ ਫਿਰ ਅਸੀਂ ਇਹਦਾ ਵਰ ਲੱਭਿਆ, ਠੀਕ ਹੈ, ਭੁੰਦੜਵਾਸ ਤੋਂ।
ਆ ਗਗਨ ਦੇ ਘਰ ਵਾਲਾ ਹੈ।
ਹਰਿਆਣੇ ਚੋਂ, ਇਹ ਵੀ ਹਰਿਆਣੇ ਚੋਂ ਹੈ,
ਆਹ ਸਾਡੀ bebe ਹੈ, ਇਹ ਵੀ ਹਰਿਆਣਵੀ ਹੈ। ਇਹ ਇਹਦੀ ਬੋਲੀ ਹੈ ਜਿਹੜੀ ਨਾ ਹਰਿਆਣੇ ਨਾਲ ਮਿਲੇ, ਨਾ ਪੰਜਾਬ ਨਾਲ, ਨਾ ਰਾਜਸਥਾਨ ਨਾਲ, ਇਹ ਮਿਕਸ ਬੋਲਦੀ ਹੈ ਸਾਰਾ।
ਇਹ ਬਹਾਦਰਪੁਰ ਦੀ ਹੈ ਜੀ।
ਇਹ ਸਾਨੂੰ ਮਿਲ ਗਈ। ਤੁਸੀਂ ਕਹਿੰਦੇ ਨੇ ਮੜੰਗਾ ਤੁਹਾਡੇ ਨਾਲ ਮਿਲਦਾ, ਮੜੰਗਾ ਸਾਡਾ ਮਿਲਿਆਂ ਤੋਂ ਬਾਅਦ ਹੀ ਮਿਲਣ ਲੱਗ ਗਿਆ। ਹੁਣ ਸਾਡੀ ਮਾਂ ਹੀ ਹੈ ਇਹ, ਐਂ ਸਮਝ ਲਓ। ਠੀਕ ਹੈ bebe?
ਠੀਕ ਹੈ ਪੁੱਤ, ਹੁਣ ਤਾਂ ਤੂੰ ਹੀ ਪੁੱਤ ਹੈ ਸੱਚ ਦਾ। ਉਹ ਤਾਂ ਝੂਠ ਦੇ ਨੇ, ਉਹਨਾਂ ਕੋਲੇ ਤਾਂ ਰਾਤ ਕੱਟ ਕੇ ਮੁੜੇ ਆਉਣੇ ਆ।
ਸਹੀ ਗੱਲ ਹੈ।
ਸਹੀ ਗੱਲ ਹੈ, ਦਿਨ ਤਾਂ ਵੀ ਟੱਪਦਾ।
ਤੇ ਇਹ ਭਾਈ ਮਾਮੇ ਦਾ ਮੁੰਡਾ ਰਾਜਵੰਤ, ਤੇ ਇਹ ਸਾਡੀ ਹੈਗੀ ਮਾਮੀ।
ਇਹ ਸਾਡੇ ਮਾਮੇ ਦਾ ਮੁੰਡਾ ਹੈ ਜੀ। ਇਹ ਸਾਡੀ ਮਾਮੀ ਹੈ,
ਇਹ ਹਾਂ, ਇਹ ਬੋਲਦੀ ਘੱਟ ਹੈ ਥੋੜਾ ਜਿਹਾ, ਗਾਉਂਦੀ ਵੱਧ ਹੈ।
ਜਿਹਨੇ ਗੀਤ ਗਾਏ ਤੇ ਮੰਜੇ ਬਿਸਤਰੇ ਦੀ ਵੀਡੀਓ 'ਚ। ਉਹ ਸਾਡੀ ਭਾਬੀ ਨੇ ਵੀ ਗੀਤ ਗਾਏ ਤੇ।
ਤੇ ਆਹ ਭੈਣ ਹੈ ਸਾਡੀ ਰਾਜਵੰਤ ਦੇ ਘਰੋਂ, ਇਹ ਲੰਗਰ ਸੇਵਾ ਕਰਦੀ ਹੈਗੀ ਡੇਲੀ।
ਇਹ ਆਪਦਾ ਕੰਮ ਛੱਡ ਦਿੰਦੀ ਆ ਭੈਣ, ਪਰ ਸਾਨੂੰ ਪੂਰੇ ਕਰ ਦਿੰਦੀ ਸਾਡਾ ਰੋਟੀ ਪਾਣੀ।
ਆਹ ਘਰ ਦੇਖ ਲਓ ਤੁਸੀਂ ਸਾਰਾ। ਹੈ ਜੀ।
ਇੱਕ ਭਾਬੀ ਉਹ ਲੱਗ ਰਹੀ ਹੈ ਮਾਂਜਾ ਮਾਰਨ, ਮੀਂਹ ਦਾ ਪਾਣੀ ਕੱਢੀ ਜਾਂਦੀ ਹੈ।
ਹਾਂ, ਇੱਕ ਭੈਣ ਉਹ ਲੱਗ ਰਹੀ ਹੈ, ਮੀਂਹ ਨੇ ਕੰਮ ਵਧਾਤਾ। ਤੇ ਇੱਧਰ ਆ ਜਾਓ, ਇੱਧਰ ਆ ਜਾਓ। ਹੁਣ ਹੋਰ ਨੇ ਸਾਡੇ ਕੋਲ ਸ਼ਿਕਾਰੀ, ਉਹ ਵੀ ਜੋੜੀ।
ਹਾਂ, ਸਾਂ ਦੀ ਜੋੜੀ ਦਿਖਾਉਂਦੇ ਆ ਤੁਹਾਨੂੰ, ਮਾੜਾ ਜਿਹਾ ਮਾਰਿਓ ਨਿਗਾਹ ਉਧਰ ਦੂਜੇ ਪਾਸੇ।
ਜੋ ਤਾਂ ਦੋ ਤਾਰੇ ਲਚਕ ਦੇਵੇ ਰਾਂਝਣਾ ਵਿੱਚ ਹੰਸਾਂ ਦੀ ਜੋੜੀ।
ਇਹਨਾਂ ਦੀ ਯਾਰੀ ਦੇ ਤਾਂ ਚਰਚੇ ਦੂਰ ਦੂਰ ਤੱਕ ਨੇ,
ਕਿਤਾਬ ਲਿਖੀ ਜਾਊਗੀ ਇੱਕ ਦਿਨ
ਕਿਤਾਬ ਲਿਖੀ ਜਾਊ ਇਹਨਾਂ ਤੇ ਮੂਸੇ ਵਾਲੇ ਵਾਂਗੂ।
ਬੱਪੀਆਂ ਨੇ ਤੋਂ।
ਤੇ ਸੇਖੋਂ ਪਰਿਵਾਰ ਦੇ ਮੈਂਬਰ ਨੇ ਇਹ।
ਸੇਖੋਂ ਪਰਿਵਾਰ।
ਤੇ ਰਾਜੂ ਨੂੰ ਵੀ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਤੇ ਹੁਣ ਤੁਸੀਂ ਪੁੱਛ, ਇੱਧਰ ਰਹੇਗੀ ਸੱਚ, ਪੰਮੀ ਰਹੇਗੀ, ਪੰਮੀ ਰਹਿ ਗਈ, ਇਹਨੂੰ ਜਾਣਦੇ ਹੋ, ਇਹ ਭੈਣ ਹੈ sukhpal ਦੀ।
ਹੋਰ ਆ ਗਈ ਜੀ
ਇਹ ਪੰਮੀ ਹੈ ਮੇਰੀ ਭੈਣ।
ਇਹਦਾ ਤੁਸੀਂ ਮੜੰਗਾ ਹੀ ਦੇਖ ਲੈਂਦੇ ਹੁੰਦੇ ਹੋ। ਠੀਕ ਹੈ ਜੀ।
ਜੀਜਾ ਸਾਡਾ ਅੱਜ ਆਇਆ ਨਹੀਂ।
ਜੀਜਾ ਗਿਆ ਹੋਇਆ ਹੈਗਾ। ਠੀਕ ਹੈ, ਇੱਕ ਬੰਦਾ ਹੋਰ ਤਾਂ ਨਹੀਂ ਆਪਣਾ ਕੋਈ ਮਿਸ ਅੱਜ?
ਨਾ।
ਮਾਸੜ ਜੀ ਕੰਮ ਗਏ ਹੋਏ ਨੇ।
ਨਾ ਆ ਗਏ ਸਾਰੇ।
ਇਹ ਤੇਜਾ ਹੁਣ ਇਹਨਾਂ ਨਾਲ ਮੈਨੂੰ ਮਾਸੜ
ਆ ਜੀ ਮੇਰੇ ਮਾਸੜ ਨੂੰ ਮਾਸੜ ਕਹਿੰਦਾ ਜੀ, ਇਹਨੂੰ ਐ ਨਹੀਂ ਪਤਾ ਵੀ ਮਾਸੜ ਕੀ ਹੁੰਦਾ ਹੈ। ਇਹ ਮਗਰ ਲੱਗ ਕੇ ਕਹਿ ਦਿੰਦਾ ਹੈ।
ਇਹ ਸਾਲੀ ਦੇ ਘਰ ਆਏ ਨੂੰ ਸਾਡਣ ਕਹਿੰਦਾ।
ਇਹਨੂੰ
ਸਾਲੀ ਦੇ ਘਰ, ਸਾਲੇ ਦੇ ਘਰ ਵਾਲੀ ਕੀ ਹੁੰਦੀ ਹੈ?
ਸਾਲੇ ਹਾਰ।
ਆ ਹੁਣ ਸਾਲੇ ਹਾਰ ਦੀ ਹੁਣ ਦੇਖਾ ਸਾਡਣ ਸਾਡਣ।
ਨਾ, ਉਹਨੂੰ ਤਾਂ ਸਹੀ ਕਹਿੰਦਾ ਹੈ, ਉਹਨੂੰ ਤਾਂ ਸਹੀ ਕਹਿੰਦਾ ਹੈ। ਸਾਲੀ ਦੇ ਘਰ ਵਾਲੇ ਨੂੰ ਸਾਡਣ ਕਹਿੰਦਾ ਹੈ।
ਨਾ,
ਅੱਛਾ,
ਸਾਡੂ ਨੂੰ।
ਓਏ ਰੱਬਾ,
ਸਾਲੀ ਨੂੰ ਸਾਡਣ ਕਹਿੰਦਾ ਹੈ।
ਨਾ ਨਾ, ਸਾਲੀ ਨੂੰ ਨਹੀਂ ਕਹਿੰਦਾ ਇਹ, ਸਾਲੇ ਹਾਰ ਨੂੰ ਕਹਿੰਦਾ ਤੇ
ਨਾ ਨਾ, ਸਾਲੀ ਨੂੰ ਸਾਡਣ ਨਹੀਂ ਕਹਿੰਦਾ।
ਸਾਲੇ ਨਹੀਂ, ਸਾਡੂ ਹੁੰਦਾ ਜਿਹੜਾ
ਸਾਡਣ। ਹਾਂ,
ਹਾਂ, ਉਹਨੂੰ ਕਹਿੰਦਾ ਹੈ।
ਉਹਦੇ ਘਰ ਕੀ ਲੱਗੀ ਫਿਰ।
ਸਾਡਣ।
ਕੱਢਣ ਲੱਗੀ
ਹੋਰ।
ਸਾਡਣ।
ਇਹ ਕਹਿੰਦਾ ਜੀ ਮੈਨੂੰ ਸੇਖੋਂ ਕਿਹਾ ਕਰੋ, ਇਹ ਖੁਸ਼ ਹੈ।
ਹਾਂ, ਮੈਂ ਤਾਂ ਭੈਣ ਕਹਿਣਾ ਨਾ ਮਾਖਿਆ ਨੂੰ ਵੀ।
ਬਸ ਫਿਰ ਭੈਣ ਹੀ ਕਰਿਆ ਕਰ ਸਾਡਣ ਸੁੱਡਣ।
ਇਹਦੇ ਤੇ ਪੂਰੀ ਕਿਤਾਬ ਲਿਖੀ ਜਾਊਗੀ। ਇਹਨਾਂ ਦੀ ਜੋੜੀ ਹੈਗੀ ਬਚਪਨ ਤੋਂ ਲੈ ਕੇ, ਤੇ ਪਿਆਰ ਇਹਨਾਂ ਦਾ ਪੂਰਾ ਹੈ। ਇਹ ਲੜਦੇ 10-10 ਵਾਰੀ ਨੇ। ਆਏ ਆ ਇਹਨਾਂ ਦਾ ਕੰਮ, ਪਿਆਰ ਕਰਕੇ ਹੀ ਲੜਦੇ ਨੇ ਇਹ।
ਪਿਆਰ ਕਰਕੇ ਹੀ ਲੜਦੇ ਨੇ, ਰੋਟੀ ਪਾਣੀ ਸਾਂਝਾ ਇਹਨਾਂ ਦਾ, ਖਰਚਾ ਤੜਕਾ
ਰਹਿੰਦੇ ਇਹ ਕੁੱਕੜਾਂ ਵਾਂਗੂ ਨੇ ਇਹਨਾਂ।
ਕਿਤਾਬ ਲਿਖਦਾ ਲਿਖਦਾ ਸੁਣਨਾ ਕੋਈ ਹੋ ਜੇ।
ਜਾਂ ਕੋਈ ਪੜਨ ਲੱਗ ਗਿਆ।
ਕਿਤੇ ਕੋਈ ਗੱਡੀ ਦੀ ਲਾਈਨ ਕਨੀ ਨਾ ਵਗ ਜੇ।
ਗੱਡੀ ਦੀ ਲਾਈਨ ਇੱਥੇ ਸਾਡੇ ਨਾਲ ਹੀ ਹੈ, ਸਾਨੂੰ ਥੋੜੀ ਜਿਹੀ ਨਿਗਾਹ ਰੱਖਣੀ ਪੈਂਦੀ ਹੈ ਤਾਂ ਕਰਕੇ ਗੱਡੀ ਦੀਆਂ ਆਵਾਜ਼ਾਂ ਵੀ ਤੁਹਾਨੂੰ ਸੁਣਦੀਆਂ ਹੋਣਗੀਆਂ ਵੀਡੀਓ 'ਚ।
ਹੋਰ ਬਿੰਦੇ ਬਿੰਦੇ ਰੁੱਸ ਕੇ ਗੱਡੀ ਲੈਣ ਕਿ ਨਹੀਂ ਭੱਜਦੇ ਨੇ।
ਤੇ ਇਹ ਕੁਛ ਹੈ।
ਚਾਹ ਪੀ ਲਓ ਜੀ ਹੁਣ ਅਸੀਂ ਚਾਹ ਪੀਂਦੇ ਹਾਂ।
ਚਾਹ ਅਸੀਂ ਪੀ ਰਹੇ ਹਾਂ ਹੁਣ। ਮੌਸਮ ਅੱਜ ਸੁਹਾਣਾ ਹੈ ਪੂਰਾ,
ਸਾਨਾ।
ਸੁਹਾਨਾ ਸੁਹਾਨਾ ਲਾ ਲੈ, ਕਰੈਕਟ ਕਰਦਾ ਰਹਿੰਦਾ ਐ ਤਾਂ ਮੈਨੂੰ ਇਹ।
ਸਾਨਾ। ਹਾਂ, ਸਾਨਾ।
ਠੀਕ ਹੈ, ਲੈ
ਆ ਸਾਡਾ ਬਾਈ ਹੈ।
ਚਾਹ ਭਾਈ ਮੈਂ ਆ
ਸਾਫ਼ ਹੁੰਦੀ ਇੱਧਰ ਵੀਡੀਓ, ਇੱਧਰੋਂ ਸਾਫ਼ ਨਹੀਂ ਹੋਣੀ।
ਹੈ।
ਦੇਖੋ,
ਇੱਧਰ ਆ ਰਾਜੂ, ਇੱਧਰ ਇੱਥੇ।
ਆ ਬਾਲੀ ਸਾਹਿਬ ਹੁੰਦੀ ਉਧਰ ਬੂਟੇ।
ਨਹੀਂ, ਇੱਧਰੋਂ ਆਓ।
ਇਹ ਪਰਿਵਾਰ ਹੈ ਜੀ ਸਾਡਾ ਸਾਰਾ, ਇਕੱਠੇ ਅਸੀਂ ਰਹਿੰਦੇ ਹਾਂ ਹਰ ਵਕਤ ਹੀ।
pendu virsa ਪਰਿਵਾਰ।
ਹਾਂਜੀ ਹਾਂਜੀ, ਸਾਰੇ ਰਿਸ਼ਤੇ ਹੀ ਨੇ ਮਤਲਬ ਸਾਡੇ, ਐਂ ਸਮਝ ਲਓ
ਅਰੇ ਮਨਾ ਕਰੀ,
ਚਾਹ ਬਈ
ਵੀ ਕਿੱਥੇ ਰੱਖਦੇ
ਇੱਧਰ ਪਈ ਆ ਬਾਈ।
ਉਹ ਕਰੀ ਮਨਾ ਕਰੀ।
ਠੰਡੀ ਹੋ ਗਈ ਬਈ ਲਗਾ।
ਨਾ। ਕੋਈ ਨਾ,
ਅਸੀਂ ਚਾਹ ਪੀ ਕੇ ਸਟਾਰਟ ਹੁੰਦੇ, ਜਿਹੜੀ ਗੱਲ ਹੈ ਚਾਹ ਸਾਡੀ ਪੱਕੀ ਚੀਜ਼ ਵਧੀਆ।
ਚਾਹ ਤੁਸੀਂ ਕਹਿੰਦੇ ਨੇ ਵੀਡੀਓ 'ਚ ਵੀ ਕਿਤੇ ਫੇਕ ਤਾਂ ਨਹੀਂ ਦਿਖਾਉਂਦੇ। ਚਾਹ ਦਾ ਸਾਡਾ ਲੰਗਰ ਚੱਲਦਾ ਹੀ ਰਹਿੰਦਾ, ਫੇਕ ਬੂਕ ਦਿਖਾਉਣ ਦੀ ਲੋੜ ਨਹੀਂ ਪੈਂਦੀ, ਕਦੇ ਚਾਹੇ ਦਿਖਾ ਦਈਏ।
ਫੜ ਫੜ ਰੱਖਣੇ ਪੈਂਦੇ ਚਾਹ ਤਾਂ।
ਚਾਹ ਤਾਂ ਜੇ ਇੱਥੇ ਨਾ ਬਣਾਈਏ ਤੇ ਇੱਜ਼ਤ ਗਲੀ ਪੈ ਜਾਂਦਾ।
ਇਹ ਤਾਂ ਦੋ ਚਾਰ ਕੱਪ ਪੀ ਕੇ ਹੀ ਆਉਂਦਾ ਗਾ।
ਕਿਉਂ ਪੈ ਜਾਂਦਾ? ਪੀ ਗਏ ਨੇ ਜ਼ੋਰ ਬੜਾ ਕਰਨਾ
ਇਹ ਤਾਂ ਕਿਸੇ ਦੇ ਮਰਜ਼ੀ ਵੀ ਆਵੇ।
ਨਾਨਕਿਆਂ ਦਾ ਪਿੰਡ ਹੈਗਾ, ਮਾਮੀਆਂ ਆਵਾਜ਼ਾਂ ਮਾਰਨ ਤੱਕ ਰਹਿੰਦੀਆਂ ਨੇ।
ਇਹ ਕਹਿੰਦਾ ਜੀ ਮੈਨੂੰ ਜ਼ੋਰ ਪਾਉਂਦੇ ਨੇ, ਜਦੋਂ ਅਗਲੇ ਦੇ ਘਰੇ ਜਾਂਦਾ ਫਿਰ ਅਗਲੇ ਨੂੰ ਦੇਣੀ ਪੈਂਦੀ ਹੈ।
ਹੋਰ
ਹੁਣ ਮਾਮੀ ਸਪੈਸ਼ਲ ਆਉਂਦੀ ਨੀ।
ਕਹਿੰਦੇ ਮੱਲੋ ਮੱਲੀ ਫੜਾਤੀ,
ਹੋਰ।
ਵੀ ਮੱਲੋ ਮੱਲੀ ਫੜਾਤੀ, ਐਂ ਕਰਦਾ ਇਹ ਹੁੰਦਾ।
ਆਹੋ, ਤੇਰੇ ਬੋਲਣ ਦਾ ਤਰੀਕਾ ਚਾਹੀਦਾ ਯਾਰ, ਭੈਣ ਨੂੰ ਭੈਣ ਕੋ ਚੀਜ਼ ਵਧੀਆ।
ਹਾਂ
ਇਹ ਉਹਨਾਂ ਦਾ ਬਾਈ ਜਿਹੜੇ ਤੁਸੀਂ ਕਹਿੰਦੇ ਹੁੰਦੇ ਹੋ, ਉਹ ਸੁਣਨੀਆਂ ਪਈਆਂ ਨਾ ਜੀ।
ਹਾਂ, ਇਹ ਤਾਂ ਰੋਜ਼।
ਆਹ ਵੱਸਦੇ ਨੇ ਆਹ ਭਾਈ ਵਧੀਆ ਤਾਂ ਹੋਈ ਨਹੀਂ ਗਏ।
ਹਾਂ, ਜਿਹੜਾ ਬੁਢਲਾਡਾ ਰੋਡ ਤੇ ਕੋਠੀਆਂ ਪਈਆਂ ਨੇਗੀਆਂ ਪਾਈਆਂ, ਕੋਈ ਉਹਦੇ ਤੇ ਇੰਸਟਾ ਤੇ ਵੀਡੀਓ ਪਾਈ ਹੋਈ ਸੀ, ਅਗਲਾ ਕਹਿੰਦਾ ਇਹ ਪਤਾ ਨਹੀਂ ਇਹ ਮਰ ਗਏ, ਐਂ ਹੋ ਗਏ, ਇੱਥੇ
ਕੋਠੀਆਂ ਕੋਠੀਆਂ ਸੁੰਨੀਆਂ ਪਈਆਂ ਜਿਹੜੀਆਂ ਬੁਢਲਾਡਾ ਰੋਡ ਤੇ।
ਹਾਂ,
ਭੂਤਾਂ ਨੇ ਤਾਂ ਨਹੀਂ ਆਏ। ਇਹ ਖੁਸ਼ੀ ਨਾਲ ਪਿੰਡ ਛੱਡ ਕੇ ਜਾਣ ਨੂੰ ਜੀ ਨਹੀਂ ਕਰਿਆ ਇਹਨਾਂ ਦਾ।
ਪਿੰਡ ਚ ਜਾ ਨਹੀਂ ਖਾਲੀ ਵੀ ਰੱਬ ਰੱਬ ਤਾਂ ਸਭ ਕੁਛ ਹੈ।
ਇਹ ਉਹ ਘਰ ਹੈ ਜੀ, ਕੁਛ ਨਹੀਂ ਹੋਇਆ ਇਹਨਾਂ ਨੂੰ, ਸਾਰੇ ਵਧੀਆ ਨੇ, ਸੁੱਖ ਸਾਂਦ ਹੈ।
ਮਾਮੀ ਦੱਸੀ ਕੋਠੀਆਂ ਬਾਰੇ ਮਾੜਾ ਜਿਹਾ, ਉਹ ਕੋਠੀਆਂ ਬਾਰੇ ਦੱਸੀ।
ਮਾਮੀ ਬੋਲਦੀ ਘੱਟ ਹੈ ਸਾਡੀ, ਗਾਉਂਦੀ ਜ਼ਰੂਰ ਹੈ।
ਤੂੰ
ਇਹਦੇ ਦੋਹੇ ਤੁਸੀਂ ਸੁਣੀ ਸੀ।
ਇਹ ਸਾਨੂੰ ਪੁੱਛਦੀ ਆ ਜੀ, ਸਾਡੀ ਇਜਾਜ਼ਤ ਤੋਂ ਬਿਨਾਂ ਘਰੋਂ ਬਾਹਰ ਨਹੀਂ ਜਾਂਦੀ, ਵੀ ਜੇ ਮੇਰੀ ਲੋੜ ਹੈ ਮੈਨੂੰ ਦੱਸੋ।
ਫੇਰ ਮੈਂ ਜਾਵਾਂ।
ਮੇਰਾ ਸੀਨ ਤਾਂ ਨਹੀਂ ਹੈਗਾ ਕਹਿ ਦੂਗੀ, ਕਹੂਗੀ ਮੇਰਾ ਸੀਨ ਤਾਂ ਨਹੀਂ ਹੈਗਾ।
ਇੱਧਰੋਂ ਵੱਧ ਸਾਫ ਆਉਂਦਾ ਨਾ, ਇੱਧਰੋਂ
ਦੱਸੋ
ਆ ਜੀ ਬਾਈ
ਵੱਧ ਸਾਫ ਆਉਂਦਾ।
ਦੱਸ ਦੋ ਬਾਈ ਜੀ।
ਹੂੰ ਹੂੰ
ਮੈਂ ਆਖਿਆ ਜੀ ਮੈਂ ਇੱਧਰ ਬੱਸ ਸਾਫ ਆਊਗਾ ਜੀ।
ਵੀ ਉਹ ਕੋਠਿਆਂ ਪਾ ਕੇ ਤੁਸੀਂ ਕਿਉਂ ਛੱਡ
ਖੜੇ ਹੋਏ ਨੇ ਯਾਰ, ਲੰਘ
ਹੁਣ ਇੱਧਰੋਂ ਵਧੀਆ ਹੁੰਦਾ, ਠੀਕ ਹੈ।
ਐ ਪੁੱਛਿਆ।
ਹਾਂ ਬੇਬੇ ਦੱਸ ਹੁਣ ਕੋਈ ਹੋਰ ਗੱਲਬਾਤ ਸੁਣਾ।
ਹੋਰ ਸੁਣਾ ਦਿੰਦੇ ਆ ਪੁੱਤ, ਜਿਉਂਦਾ ਵਸਦਾ ਰਹਿ ਤੂੰ।
ਹੂੰ,
ਸਾਰਿਆਂ ਨੂੰ ਸਾਨੂੰ ਰੋਟੀ ਦੇਤੀ, ਸਾਰਾ ਦਿਨ ਆਪਾਂ ਖੁਸ਼ ਰਹਿੰਦੇ ਆ,
ਆ ਵੈਰੀ ਗੁੱਡ ਨਹੀਂ ਬੇਬੇ, ਵੈਰੀ ਗੁੱਡ
ਸਹੀ ਗੱਲ ਹੈ।
ਹੱਸਦੇ ਆ, ਖੇਡਦੇ ਆ,
ਨਾ
ਅਸੀਂ ਮੌਜਾਂ ਨਾਲ ਰਹਿੰਦੇ
ਇਕੱਠੇ ਰਹਿ ਕੇ ਆਥਣੇ
ਨਾ ਨਾ
ਆ, ਤੜਕੀ
ਪਿੰਡ ਵਗ ਜਾਂਦੇ ਆ, ਰਾਤ ਕੱਟ ਕੇ
ਬੇਬੇ,
ਬਾਈ
ਆਪਾਂ ਤੜਕੀ ਨੂੰ ਫੇਰ ਇਕੱਠੇ ਆ ਜਾਂਦੇ।
ਅਸੀਂ ਤਾਂ ਰੋਟੀ ਦੇਣ ਵਾਲੇ ਕੌਣ ਆ ਬੇਬੇ, ਰੋਟੀ ਤਾਂ ਵਾਹਿਗੁਰੂ ਨੇ ਦਿੱਤੀ ਐ।
ਸੌ ਲੈ ਲੈ, ਬੜੀ ਵਧੀਆ ਗੱਲ ਕਰੀ ਹੈ ਯਾਰ। ਆਪਾਂ ਨੂੰ ਬਈ ਰੋਟੀ ਦਿੱਤੀ, ਆਪਾਂ ਤਾਂ ਧੰਨਵਾਦ ਕਰਦੇ ਆਂ।
ਵਾਹਿਗੁਰੂ ਨੇ ਵੀ ਤੁਹਾਡੇ ਰਾਹੀਂ ਦਿੱਤੀ ਹੈ, ਬੰਦਾ ਤਾਂ ਹੁੰਦਾ ਹੀ ਹੈ ਵਿੱਚ, ਭਾਵੇਂ ਵਾਹਿਗੁਰੂ ਨੇ ਦਿੱਤੀ ਹੈ।
ਨਾ ਨਾ, ਕੋਈ ਗੱਲ ਨਹੀਂ ਬੇਬੇ।
ਨਾ ਨਾ, ਪਰਮਾਤਮਾ ਹੈ ਬੇਬੇ।
ਜਿਉਂਦੇ ਵਸਦੇ ਰਹੋ ਪੁੱਤ, ਪਰਮਾਤਮਾ ਤਰੱਕੀਆਂ ਬਖਸ਼ੇ ਤੁਹਾਨੂੰ।
ਖੁਸ਼ ਰਹਿੰਦੇ ਆ, ਸਵੇਰੇ ਆਉਣੇ ਆ, ਸ਼ਾਮ ਨੂੰ ਜਾਂਦੇ ਆ, ਬਸ ਇੱਕ ਰਾਤ ਹੀ ਕੱਟਦੇ ਆ।
ਵੀ ਆਹ ਸਾਡਾ ਪਰਿਵਾਰ ਹੈ, ਤੁਸੀਂ ਪੁੱਛਦੇ ਰਹਿੰਦੇ ਹੋ ਨਾ ਕੌਣ ਕਿਹਦਾ ਕੀ ਲੱਗਦਾ। ਮੈਂ ਕਿਹਾ ਸਾਰਿਆਂ ਨੂੰ ਦੱਸ ਹੀ ਦਈਏ ਹੁਣ ਚਾਹ ਪੀਂਦੇ ਪੀਂਦੇ ਆਪਾਂ। ਜੇ ਕੋਈ ਹੋਰ ਸਵਾਲ ਹੋਇਆ ਤੁਹਾਡਾ ਤਾਂ ਕਮੈਂਟ ਜ਼ਰੂਰ ਕਰ ਦਿਓ।
ਹਾਂ
ਇੱਕ ਬੰਦਾ ਸਾਡਾ ਮਿਸ ਹੈਗਾ, ਸੋ ਤੁਸੀਂ ਦੇਖ ਹੀ ਲਿਆ ਹੋਊਗਾ, ਬਿੰਦਰ।
ਮਾਸਟਰ ਜੀ,
ਤੇਜਾ ਮਾਸੜ, ਉਹਨੂੰ ਵੀ ਮਾਸੜ ਕਹਿਣ ਲੱਗ ਗਿਆ ਤੇਜਾ।
ਬਿੰਦਰ ਮਾਸਟਰ ਜੀ।
ਹੁਣ ਆਏ ਨਹੀਂ ਪਤਾ ਜਿਹਦਾ ਮਾਸਟਰ ਜੀ ਕਹਿੰਦਾ ਕਿ ਮਾਸਟਰ ਜੀ ਕਹਿੰਦਾ।
ਮਾਸਟਰ ਨਾ, ਮਾਸਟਰ ਜੀ ਕਹਿੰਦਾ।
ਮਾਸਟਰ ਜੀ
ਜੇ ਕੁਝ ਹੋਰ ਪੁੱਛਣਾ ਹੋਇਆ ਤਾਂ ਕਮੈਂਟ ਕਰ ਦਿਓ, ਅਸੀਂ ਦੁਬਾਰੇ ਦੱਸ ਦਿਆਂਗੇ। ਠੀਕ ਹੈ ਜੀ।
ਹੋਰ ਕਰਦੇ ਭਾਈ।
ਹਾਂ।
ਵਾਹ ਜੀ ਵਾਹ। ਆ ਬਾਈ ਇਹ ਸਾਡਾ ਯਾਰ ਜਿਹੜਾ ਸਾਨੂੰ ਸਾਂਭਦਾ ਹੈ।
ਪੇਜੇ ਨੂੰ ਵਾਸ਼ ਕਰਕੇ ਸਾਂਭਦਾ।
ਨਾ ਨਾ ਯਾਰ ਬਾਈ, ਮਾਮੇ ਦਾ ਪਿੰਡਾ ਮੇਰੇ ਦਾ, ਇਹ ਗੱਲ ਕੀ ਹੈ, ਮੈਂ ਤਾਂ ਧੂੰਆਂ ਕੱਢ ਦੂੰ ਦੁਨੀਆ ਦਾ।
ਨਾਨਕੇ ਤਾਂ ਮੇਰੇ ਨੇ।
ਹਾਂ।
ਕਿਉਂ ਫਿਰ ਮੇਰੇ ਵੀ ਹੈ।
ਤੇਰੇ ਕਿਵੇਂ ਬਣਨਗੇ ਨਾਲ?
ਓਏ ਮਰ ਜਾ ਮਾਪਾ ਨੇ ਗੱਲਾਂ ਕੱਢ ਹੋਣੀ ਕਰਦੀ ਹੈ। ਮੈਂ ਉੱਥੇ ਤੇ ਬਾਈ ਵਾਹ ਉਹ ਤੇਰੇ ਮੈਂ ਕਿਹਾ ਲੋਕ ਰੋਕ ਰੋਕ ਪੀਂਦੇ, ਚਾਹ ਪੀਏ ਚਾਹ ਪੀਏ, ਮੈਂ ਕਹਿੰਦਾ ਮੰਮੀ ਖੜ ਜਾ ਫਿਰ।
ਫੇਰ ਆਉਂਗਾ ਗੇੜਾ ਤੇ।
ਮੈਂ ਇੱਕ
ਇਹ ਦੁਬਾਰੇ ਬਹਿ ਗਿਆ ਚਾਹ ਤੇ। ਚਾਹ ਤਾਂ ਤੁਹਾਨੂੰ ਮੈਂ ਕਿਹਾ ਸੀ ਨਾ, ਜਿਹੜੀ ਗੱਲ ਸੱਚੀ ਹੋਏ।
ਨਾ ਵਾਧੂ ਹੈ ਬਾਈ ਯਾਰ।
ਛੱਡਦਾ ਨਹੀਂ ਨਾ ਫਿਰ ਵਾਧੂ।
ਪੀਡੀਐਫ ਕਿੱਥੇ ਆਪਣੀ? ਪੀਡੀਐਫ ਇੱਥੇ, ਪੀਡੀਐਫ ਇੱਥੇ।
ਨਾ ਨਾ ਵਾਧੂ ਹੈ।
ਖਰਾਬ ਚੀਜ਼ ਨਹੀਂ ਹੋਣ ਦਿੰਦਾ।
ਮਾਸੜ ਨੇ ਸੀ ਲੁਕੋਈ ਤੀ, ਉਹ ਪਈ ਹੈ ਸਿਆਲ।
ਇੱਥੇ ਲਾਊਗਾ ਅੰਗਰੇਜ਼ੀ ਘਾਹ ਲਿਆ ਕੇ।
ਹਾਂ ਲਾਉਂਗਾ ਆਪਣੇ ਪਿਆ ਗਾ ਸੋਹਣਾ।
ਹੋਰ
ਇਹਦਾ ਭੈਣ ਨੂੰ ਕਿਹਾ ਮੈਂ ਸੈੱਟ ਕਰਾਓ ਯਾਰ।
ਹੋਰ।
ਬਾਈ ਸਿਆਲ ਤੇ ਨਿਆਰਾ ਦੇਖ
ਮੈਂ ਇੱਕ ਪੀਡੀਐਫ ਆ ਗਈ।
ਹੂੰ।
ਆਪ ਹੀ ਕਿਤਰੇ ਨਾਲ ਲੱਗ ਜਾਓ ਯਾਰ, ਜਿੱਦੇ ਉਰੇ ਕਰਾਉਂਦੇ ਹੋਏ ਨਾ ਤੇ ਸੌਣ ਮੈਂ ਤੇ ਰਾਜੂ ਲੱਗ ਜਾਊਂਗਾ।
ਹੋਰ।
ਲੱਗ ਜਾਂਗੇ ਨਾਲ ਤੇ
ਇੰਨਾ ਤੇਰਾ ਵਾਅਦਾ ਕਰ।
ਹਾਂ, ਹੋਰ ਬੜਾ ਸੋਹਣਾ ਲੱਗੂ ਅਸੀਂ ਨੇ, ਨਾਲੇ ਤਾਂ ਮਿੱਟੀ ਨਹੀਂ ਖੁਰਨੀ।
ਰੇੜੀ ਰੂੜੀ ਲਈ ਚੱਕ ਕੇ ਆਪਾਂ ਮਿੰਟ ਚ ਮਾਰਾਂਗੇ ਯਾਰ।
ਹੂੰ।
ਮੈਂ ਨਾਲੇ ਗੱਡੀ ਗੁੱਡੀ ਉੱਤੋਂ ਦੀ ਕੋਈ ਮਰਜ਼ੀ ਲੰਘਾਈ ਚੱਲੀ, ਜੇ ਮਾੜਾ ਸਿੱਪ ਮਾਰ ਗਈ ਮੈਂ ਜ਼ਿੰਮੇਵਾਰ ਹਾਂ ਯਾਰ। ਹੋਰ ਦੱਸ, ਗਰੰਟੀ ਲੈਣਾ ਮੈਂ।
ਸਲਿੱਪ ਨਹੀਂ ਮਾਰ।
ਸਲਿੱਪ ਮਾਰਦੀ ਨਹੀਂ ਉਹਦੇ ਤੇ।
ਬੜਾ ਘੈਂਟ ਬਣ ਜਾਓ ਆਪਣਾ ਨਾਲ ਕੇ ਨਾ ਬੈਠੋ ਨਾ, ਬੜਾ ਸੋਹਣਾ ਲੱਗੂ।
ਚਾਹ ਪੀ ਕੇ ਹੁਣ ਸਰੀਰ ਬਣ ਗਿਆ।
ਉੱਥੇ ਐਂ ਗੱਡੀ ਲੰਘ ਕਰੋ, ਉੱਥੇ ਵੀ ਗੱਡੀ ਧੋ ਲੈ, ਜੇ ਪਾਣੀ ਵਿੱਚ ਨਹੀਂ ਬੈਠਣਾ ਉੱਥੇ ਗੱਡੀ ਧੋ ਲੈ।
ਠੀਕ ਹੈ, ਮੌਸਮ ਵੀ ਸੋਹਣਾ ਹੈ, ਹੁਣ ਕੋਈ ਬਹਾਨਾ ਨਹੀਂ ਤੁਹਾਡਾ। ਕੋਈ ਗਰਮੀ ਨਹੀਂ ਹੈਗੀ, ਬਹੁਤ ਸੋਹਣਾ ਮੌਸਮ ਹੈ।
ਪਰ ਭਈ ਉਹ ਆਪਦੇ ਗੁਆਂਢੀ ਹੈ, ਮੇਰੇ ਤਾਂ ਗੁਆਂਢੀ ਮਾੜੇ ਸੀ, ਮੈਂ ਤਾਂ ਉਹ ਲਾਇਆ ਹੋਇਆ ਸੀ ਇੰਨਾ ਥਾਂ।
ਥੋੜੀ ਥੋੜਾ ਮੀਂਹ ਪੈ ਰਿਹਾ। ਹਾਂ ਤੇ
ਮਾਮਾ ਦੱਸੀ। ਅੱਛਾ ਅੱਛਾ, ਵਧਾਈਆਂ ਮਾਮਾ। ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਹਾਂ,
ਪਾਰਟੀ ਹੋ ਗਈ।
ਹਾਂ, ਪਾਰਟੀ ਹੋ ਗਈ, ਠੀਕ ਹੈ।
ਸਾਡੇ ਮਾਮੇ ਨੇ ਗੱਡੀ ਲਿਆਤੀ ਇੱਕ ਤਾਂ, ਇਹ ਵਧਾਈਆਂ ਨੇ ਇਹਨਾਂ ਨੂੰ। ਦੂਜੀ ਗੱਲ, ਸੋਨੂੰ ਇੱਕ ਇਹੋ ਜਿਹੇ ਬੰਦੇ ਨਾਲ ਮਿਲਾਉਂਦੇ ਆ, ਡਾਕਟਰ ਨਾਲ, ਬਿਨਾਂ ਦਵਾਈ ਤੋਂ ਬੰਦਾ ਠੀਕ ਕਰ ਦਿੰਦੇ ਨੇ। ਇਹਨਾਂ ਦੀ ਰੂਹ ਨੂੰ ਦੇਖ ਕੇ ਬੰਦਾ ਖੁਸ਼ ਹੋ ਜਾਂਦਾ, ਦਰਦ ਭੁੱਲ ਜਾਂਦਾ ਆਪਦਾ।
ਜਿਹੜੇ ਇੱਕ ਵਾਰੀ ਇੱਕ ਵਾਰੀ ਕਹਿੰਦਾ ਜੀ, ਉਹ ਪੁੱਤ ਓਏ ਆਏ ਹੋਏ ਲੱਗਣਾ ਦਾ।
ਬਸ
ਕੋਈ ਵੀ ਗੱਲ ਨਹੀਂ।
ਬਸ।
ਉਹ ਯਾਰ ਉੱਥੇ ਵਗ ਸੰਗਰੂਰ। ਹਾਂ, ਬਹਿ ਜਾਓ, ਚਾਹ ਪਾਣੀ ਪੀ ਬੈਠੇ ਤੇ ਬੈਠੇ
ਅੱਜ ਦੇਖੀ ਨਹੀਂ ਮਾਮੀ ਤਈਓ ਤੇ
ਮੰਨੀ ਵੀ ਨਾਲ ਲੱਕੀ ਵੀ ਸਾਰੇ ਗੱਡੀ ਲੈ ਕੇ
ਉਦੋਂ ਆ ਗੱਡੀ ਤੁਰਦੀ ਤੇ ਨਾ ਜਦੋਂ ਆਪਾਂ ਆਏ।
ਹਾਂ, ਉਹ ਮੈਨੂੰ ਐ ਦੀ ਪ੍ਰਾਹੁਣਾ ਆਇਆ ਹੈ ਕਿਤੇ,
ਸੰਗਰੂਰ ਗਏ ਨਾ ਫੇਰ ਆ ਜਾ ਪੁੱਤ ਫੇਰ।
ਹਾਂ, ਮੈਨੂੰ ਵੀ ਐਂ ਤੀ ਮੈਂ ਕਿਤੇ ਭੈਣ ਜਾਂਦੀ ਆ।
ਸਾਨੂੰ ਐ ਤੀ, ਸਾਨੂੰ ਐ ਨਹੀਂ ਪਤਾ ਗੱਡੀ ਆਪ ਲਿਆਂਦੀ ਹੈ।
ਅੱਛਾ ਨਾ,
ਹੂੰ।
ਹਾਂ,
ਉਹਨੇ ਵੀ ਆਉਣਾ ਸਰਦਾਰ ਜੀ ਨੇ, ਇਹ ਤਾਂ ਫਿਰ ਸੰਗਰੂਰ ਵਾਗੇ ਫਿਰ।
ਅੱਛਾ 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 ਅੱਛਾ।
ਅੱਛਾ ਅੱਛਾ।
ਕੀ ਹਾਲ ਆ ਮਾਤਾ?
ਠੀਕ ਠਾਕ, ਵਧੀਆ।
ਇਹ ਕਰਦੇ ਨੇ ਮਰੀਜ਼ਾਂ ਨੂੰ ਬਿਨਾਂ ਦਵਾਈ ਤੋਂ ਠੀਕ। ਠੀਕ ਹੈ, ਜੇ ਅਸੀਂ ਤਾਂ ਐਂ ਕਹਿੰਦੇ ਹੁੰਦੇ ਵੀ ਜ਼ਿੰਦਗੀ ਤਾਂ ਆ ਜਿਉਣ ਵਾਸਤੇ ਭੇਜਿਆ ਸੀ ਰੱਬ ਨੇ ਆਪਾਂ ਨੂੰ, ਆਪਾਂ ਐਵੇਂ ਹੋਰ ਹੀ ਚੱਕਰਾਂ 'ਚ ਤੁਰੇ ਫਿਰਦੇ ਆ।
ਐ ਤਾਂ ਦਵਾਈ ਲੈਣ ਆਉਣੇ।
ਇਹ ਹੈ ਕਿ ਨਹੀਂ ਮਾਮਾ?
ਬਿਲਕੁਲ, ਮਰੀਜ਼ ਨੂੰ ਕਹਿੰਦੇ ਕੋਈ ਗੱਲ ਨਹੀਂ ਤੇ ਕੋਈ ਵੀ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ
ਹਾਂ, ਕਿੱਥੇ ਤਾਂ ਮਰੀਜ਼ ਨੂੰ ਡਾਕਟਰ ਡਰਾਉਂਦਾ, ਬਸ ਤੂੰ ਤਾਂ ਗਿਆ ਬਾਈ। ਇਹ ਬਸ ਕਹਿੰਦੇ ਨੇ ਗੱਲ ਹੀ ਕੁਛ ਨਹੀਂ, ਬਸ ਹੋ ਗਿਆ ਤੂੰ ਤਾਂ ਠੀਕ, ਬਸ ਅੱਧਾ ਬੰਦਾ ਠੀਕ। ਹੁਣ ਮੇਰੇ ਟੀਕਾ ਲਾਓ ਤੁਸੀਂ।
ਟੈਟਨਸ ਦਾ ਟੀਕਾ ਲਵਾਉਣਾ, ਮੇਰੇ ਜ਼ਖਮ ਹੋ ਰਿਹਾ।
ਲਾ ਦੋ ਨਾ ਨਾ ਜੀ। ਬੇਬੇ, ਤੈਂ ਤਾਂ ਨੀ ਲਵਾਉਣਾ ਟੈਟਨਸ ਦਾ?
ਆਪਾਂ ਤਾਂ ਜਾਣ ਨੂੰ ਤਿਆਰ ਆ, ਜਿੱਥੇ ਜਾਣ ਨੂੰ ਕੌਣ ਲਿਜਾਂਦਾ?
ਨਾ ਜੇ ਲਵਾਉਣਾ ਤਾਂ ਦੇਖ।
ਲਿਜਾਂਦਾ ਨਹੀਂ ਅਗਲਾ ਵੀ ਇਹ ਤਾਂ ਤਿਆਰ ਹੀ ਹੈ, ਇਹਨੂੰ ਕੀ ਕਰਨਾ।
ਉਹ ਹਾਂ, ਜਿਹੜਾ ਐ ਕਹੇ ਉਹਨੂੰ ਨਹੀਂ ਮਿਲੇ।
ਨਾ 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 ਨਾ, ਬੇਬੇ ਬਿਮਾਰ ਨਹੀਂ ਹੋਈ ਕਦੇ ਵੀ,
ਆਏ ਹਾਏ
ਹਾਂ, ਰਿਕਾਰਡ ਹੈ, ਬਾਰਡਰ ਰਿਕਾਰਡ।
ਨਾ ਇਹਨੇ ਕਦੇ ਟੀਕਾ ਲਵਾਇਆ।
ਆ ਬਾਦੂ ਟੀਕਾ ਲਵਾਉਣੇ ਆ, ਗੱਪ ਮਾਰਦਾ।
ਓਏ ਨਾ ਨਾ, ਮਰਦ ਖੇਡਦੇ ਖਤਰਿਆਂ ਨਾਲ।
ਨਾ, ਇੱਕ ਦਿਨ ਹੋਆ ਬਾਦਾ ਆਪਾਂ ਤਾਂ ਛਾਲ ਨਹੀਂ ਵੱਜਦੀ ਜਿੱਥੋਂ ਇਹ ਮਾਰ ਜੂ।
ਦੇ ਦੇ ਦੇ।
ਹਾਏ ਹਾਏ
ਹਾਂ, ਤੁਰੀ ਜਾਂਦੀ ਚੜ ਜਾਂਦੀ ਉਹ ਵੀ
ਤੁਰੀ ਜਾਂਦੀ ਬੱਸ 'ਚ ਉਤਰ ਜਾਂਦੀ ਹੈ, ਤੁਰੀ ਜਾਂਦੀ ਚੜ ਜਾਂਦੀ ਹੈ।
ਇਹ ਗੱਪ ਮਾਰਦਾ।
ਡਰਾਈਵਰ ਵਾਲੀ ਸੀਟ ਬਣੀ ਦੀ।
ਓਏ ਮਰਦ ਖੇਡਦੇ ਖਤਰਿਆਂ ਨਾਲ।
ਹਾਏ ਹਾਏ।
ਇਹ ਵੀ ਨਾਲ ਲੱਗ ਜਾਂਦਾ।
ਮਰਦ ਖੇਡਦਾ ਖਤਰਿਆਂ ਨਾਲ, ਉਹ ਗਾਣੇ ਦੇ ਵਾਸਤੇ
ਮਾਤਾ ਖਤਰੋਂ ਕੇ ਖਿਲਾੜੀ ਹੈ।
ਖਤਰੋਂ ਕੇ ਖਿਡਾਰੀ ਹੈ। ਉਹ ਆਏ ਸੀ ਲੈਣ ਵਾਸਤੇ, ਉੱਤੇ ਹੈ ਨਹੀਂ ਸੀ, ਉਹ ਰੱਖਣੀ ਸੀ ਨਾ।
ਮੈਨੂੰ ਕਾਲ ਕਰਦਾ ਰਹਿੰਦਾ।
ਕਹਿੰਦੀ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈ।
ਠੀਕ ਹੈ ਫਿਰ ਗੱਲ।
ਨਾ ਮਾਤਾ ਖੁਸ਼ ਰਹੇ, ਬਸ ਵਧੀਆ ਭਾਈ, ਚੰਗੀ ਆ।
ਲੈ ਗਿਆ ਜੀ ਤੇਰਾ।
ਲੈ ਮਰੀਜ਼ ਦੇ ਟੀਕਾ ਲਵਾਈਏ ਆਪਾਂ।
ਠੀਕ ਹੈ ਗੱਲ ਫਿਰ, ਐਵੇਂ ਮਰੂ ਮਰੂ ਕਿਉਂ ਕਰਨਾ ਹੈ
ਨਾ ਨਾ ਮਾਤਾ
ਦਾਤੇ ਗੂਜੇ ਵੀ ਫੁੱਲ ਲੈਤੇ ਨੇ ਬੇਬੇ ਨੇ, ਇਹੋ ਜਿਹੀ ਗੱਲ ਨਹੀਂ।
ਕਿ ਨਹੀਂ? ਹਾਂ, ਗੰਡਾਸਿਆਂ ਨਾਲ ਹੀ ਖੇਡੀ ਹੈ ਬੇਬੇ ਹੁਣ ਤੱਕ।
ਹਾਂ, ਲੜਾਈਆਂ ਲੜੂਈਆਂ ਚੱਲਦੀਆਂ ਰਹਿੰਦੀਆਂ ਨੇ ਇਹਨਾਂ ਦੇ ਵਿਹੜੇ 'ਚ, ਹੁੰਦਾ ਰਹਿੰਦਾ ਸੀ ਕੰਮ।
ਤਾਂ ਮਾਤਾ ਦੀ ਸਿਹਤ ਹੀ ਦੱਸੀ ਜਾਂਦੀ ਹੈ ਵੀ ਕਿੰਨਾ ਵਧੀਆ ਪਰਿਵਾਰ, ਮਾਤਾ ਦੇ ਮਾਂ ਪਿਓ ਕਿੱਡੇ ਤਕੜੇ ਹੋਣਗੇ,
ਐ ਤਾਂ ਹੈ।
ਹਾਂਜੀ, ਬਿਲਕੁਲ।
ਕਿੱਡੇ ਵਧੀਆ ਹਾਲਾਤਾਂ 'ਚ ਮਾਤਾ ਪਲੀ ਹੋ।
ਹੋਰ।
ਹਾਂ,
ਨਹੀਂ ਜੀ।
ਲਓ ਜੀ,
ਫੜ ਲਓ ਇਹ ਜਵਾਕ ਨੂੰ, ਕਿਤੇ ਹੱਲਣ ਲੱਗ ਗਿਆ।
ਫੜ ਕੇ ਰੱਖਿਓ ਮੈਨੂੰ।
ਹਾਂ, ਮੈਂ ਰੋਈ ਨਾ ਯਾਰ।
ਫੜ ਲਓ ਇਹ ਜਵਾਕ ਨੂੰ, ਕਿਤੇ ਰੋਣ ਲੱਗ ਜੇ।
ਨਾ ਫੜਨ ਦਾ ਤਾਂ ਮੈਨੂੰ ਛੋਟੇ ਹੁੰਦੇ ਨੂੰ ਪੈਂਦਾ ਸੀ ਭਾਈ, ਛੋਟੇ ਹੁੰਦੇ ਨੂੰ ਫੜਨਾ ਪੈਂਦਾ ਸੀ ਮੈਨੂੰ।
ਹੈ ਡਰ ਲੱਗਦਾ
ਕੇਰਾ ਮੇਰੇ ਯਾਦ ਹੈ। ਹਾਂ, ਡਾਕਟਰ ਤਾਂ ਆ ਕੇ ਮੌਜ ਨਾਲ ਖੜ ਗਿਆ ਹੈ। ਮੈਨੂੰ ਤਾਂ ਪਤਾ ਲੱਗ ਗਿਆ ਘਰੋਂ ਵੀ ਡਾਕਟਰ ਨੂੰ ਸੱਦਣ ਵਗ ਗਏ। ਬੋਝ ਕੇ ਨੇ ਸੁਣ ਲਿਆ ਮੈਂ। ਬੁਖਾਰ ਬਖੂਰ ਚੜੇ ਚ ਮੈਂ ਤਾਂ ਹੋ ਗਿਆ ਗਾਹਰਿਆਂ ਵਿੱਚ। ਉਹ ਤੂੰ ਕੀ ਚੱਕੀ ਖੜਾ ਹੈ? ਮੈਂ ਤਾਂ ਹੋ ਗਿਆ ਗਾਹਰਿਆਂ ਵਿੱਚ ਦੀ ਭਾਈ।
ਇਹਦਾ ਕੋਈ ਪਤਾ ਨਹੀਂ ਕੱਟਦੇ।
ਮੈਂ ਕਿਹਾ ਲੈ ਵੀ ਇਹ ਦੋ ਜਾਣੇ ਫੜਨ ਵੀ ਭੇਜਤੇ ਮਗਰ।
ਹਾਏ ਹਾਏ ਹਾਏ,
ਹੋਰ ਹਾਂ, ਮੈਂ ਕਿਹਾ ਬਾਈ ਹੁਣ ਤਾਂ ਨਹੀਂ ਡਾਹ ਦਿੰਦਾ ਮੈਂ ਤਾਂ ਗੋਲੀ ਨਾਲ ਹੀ ਠੀਕ ਹੋ ਜੂ।
ਤੇਰੇ ਕਿੱਥੇ ਡਾ ਦੇਣੀ ਸੀ
ਮੈਂ ਤਾਂ ਐਂ ਕਹੀ ਜਾਵਾਂ, ਮੈਂ ਤਾਂ ਗੋਲੀ ਨਾਲ ਹੀ ਹੋ ਜੂ ਠੀਕ। ਟੀਕੇ ਤੋਂ ਇੰਨਾ ਡਰ ਲੱਗਦਾ ਕਿ ਸਾਡਾ ਡਾਕਟਰ ਟੀਕਾ ਲਾਉਂਦਾ ਬਾਹਲਾ।
ਲੈ ਉਹ ਸੋਹਣਾ
ਡਾਕਟਰ ਨਾ ਨਾ ਆ ਵੀ ਵੱਡਾ ਸਾਡੇ ਕੋਲੇ।
ਹਾਂ,
ਡਾਕਟਰ ਇਹ ਵੀ ਸਿਰੇ ਦਾ ਹੈ।
ਚੱਕੋ ਸੋਹਣਾ ਸੱਜਣਾ।
ਇਹਦੀ ਡਾਕਟਰੀ ਤਾਂ ਹਾਈ ਲੈਵਲ ਦੀ ਹੈ।
ਕੋਰਸ ਇਹਨੇ ਬਹੁਤ ਤਕੜਾ ਕਰਿਆ ਪਿਆ ਇਹਨੇ, ਪੈਸਾ ਲਾਇਆ ਕੋਰਸ ਤੇ।
ਠੀਕ ਹੈ, ਠੀਕ ਹੈ।
ਹਾਂ, ਬਿਲਕੁਲ ਮਾਮਾ, ਇੱਕ ਵਾਰੀ ਕਹੀਂ ਬਿਲਕੁਲ।
ਬਿਲਕੁਲ। ਆ ਜਾਓ, ਦੁਬਾਰੇ ਆ ਗਿਆ।
ਹੋਰ
ਚੰਗਾ ਵੀਰੇ।
ਚੰਗਾ ਮਾਮਾ।
ਬਾਈ, ਜਿਹੜੀ ਉਹ ਬੁੜੀ ਉੱਥੇ ਗੁਰਦੁਆਰੇ ਦੇ ਬਾਹਰ ਮੂਹਰੇ ਡਿੱਗੀ ਤੂੰ ਪੱਟੀਆਂ ਕਰਨ ਜਾ ਰਹੀ ਬਾਹਲਾ ਸੱਟ
ਹਾਂ ਸੱਚ,
ਹਾਂ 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 ਹਾਂ, ਠੀਕ ਹੈ ਹੁਣ ਤਾਂ ਮੰਡਾਲੀ ਤੁਸੀਂ ਮੰਡਾਲੀ।
ਵੱਜੀ ਸੀ ਉਹਦੇ। ਠੀਕ ਪਤਾ ਨਹੀਂ ਕਿੱਥੋਂ ਦੀ, ਅਸੀਂ ਤਾਂ ਦੇਖੀ ਨਹੀਂ ਸੀ ਉੱਠੀ ਤੇ।
ਹਾਂ ਹਾਂ, ਮੰਡਾਲੀ ਤੁਸੀਂ ਉਹਦੇ ਬਚਤ ਰਹਿ ਗਈ ਤੇ ਉਹ ਤਾਂ ਹੁਣ ਤੇ ਸੱਟ ਵੱਜੀ ਸੀ ਵਿਚਾਰੀ ਤੇ।
ਹਾਂ ਅੱਜ ਤਾਂ ਮੂੰਹ ਦੇਖੀ ਤੀ ਉਹ।
ਹਾਂ, ਤੁਸੀਂ ਗੱਡੀ ਮੋੜੀ ਸੀ ਉੱਥੋਂ ਤੇ ਬਾਈ ਦੇ ਉਹ ਗੋਡੇ।
ਅੱਛਾ, ਅਸੀਂ ਇਹ ਗੁਰਦੁਆਰਾ ਸਾਹਿਬ ਚੋਂ ਨਿਕਲੇ ਦੇਸ਼ ਦਾ, ਸਾਨੂੰ ਤਾਂ ਬਾਹਰ ਆਇਆਂ ਨੂੰ ਤੇ ਪਤਾ ਲੱਗਿਆ।
ਅੱਛਾ, ਗੁਰਦੁਆਰਾ ਸਾਹਿਬ ਤੋਂ ਨਿਕਲੇ ਮਨਾਲੀ ਤੋਂ ਸੀ ਵਿਚਾਰੇ ਉਹ।
ਮੈਂ ਅੱਛਾ
ਫਿਰ ਉਹ ਲਵੇ ਗੁਆਂਢੀ ਸੀ ਵਿਚਾਰੇ ਆਪਣੇ, ਉਹ ਖੇਤ ਵਾਲਿਆਂ ਦੀ।
ਹਾਂ ਹਾਂ
ਫਿਰ ਉਹ ਇੱਕ
ਅੱਛਾ
ਉਹਦਾ ਹੀ
ਮਿੰਟਾਂ 'ਚ ਹੀ ਚਾਹ ਦੁੱਧ ਕਰ ਲਿਆ ਉਹਨਾਂ ਉਹਦੇ ਵਾਸਤੇ।
ਅੱਛਾ,
ਰੋੜੀ ਤੇ ਤਿਲਕ ਕੇ ਰੋੜੀ ਜੀ ਤੇ ਹਨਾ,
ਹਾਂ, ਮੈਂ ਕਿਹਾ ਰੋੜੀ ਤੇ ਤਿਲਕਿਆ ਮੂਹਰੇ ਕੋਈ ਚੀਜ਼ ਆ ਗਈ।
ਹਾਂ ਉੱਥੇ ਖਰਾਬ
ਹਾਂ,
ਇਹ ਰੋੜੀ ਵਾਲੀ ਮਾੜੀ ਮੇਰੀ
ਚੀਜ਼
ਰੋੜੀ ਵਾਲੀ ਪਾਣੀ ਦਾ ਤੋੜੀ ਪੀ ਲੈ ਸੜਕ।
ਗਈ।
ਖਰਾਬ ਹੋ ਰਹੀ ਹੈ।
ਹਾਂ, ਚਲੋ ਵਧੀਆ ਠੀਕ ਹੋ ਗਏ ਵਿਚਾਰੇ।
ਹਾਂ,
ਹੋਰ
ਉੱਥੋਂ ਬਾਗੇ ਸੀ
ਮੈਂ ਕਿਹਾ ਬਾਈ ਆ ਰਿਹਾ, ਬਾਈ ਨੂੰ ਪੁੱਛਾਂਗੇ
ਅੱਛਾ,
ਹਾਂ, ਨਾ ਨਾ ਭਾਈ, ਆਪਾਂ ਹਾਜ਼ਰ ਹਾਂ, ਪਰਮਾਤਮਾ ਸੇਵਾ ਕਰਾਉਂਦਾ ਰਹੇ ਆਪਣੇ ਤੋਂ।
ਮਾਮੀ ਵਿਚਾਰੀ ਦੇ ਕਿੰਨੀ ਕੀ ਸੱਟ।
ਹਾਂ।
ਸਹੀ ਗੱਲ ਹੈ, ਸਹੀ ਗੱਲ ਹੈ। ਮਾਮੀ ਕਿਵੇਂ ਹੈ ਮੀਂਹ ਉਧਰ? ਇਹ ਸਾਡੀ ਮਾਮੀ ਹੈ ਜੀ।
ਮੈਂ ਕਹਾਂ ਨਹੀਂ
ਨਾ ਮਾਈਕ ਚੱਲਦਾ ਨਾ ਹੈਗਾ ਮੇਰੇ ਕੋਲ ਵੀ।
ਆ ਮਾਸੀ ਕੋਲੇ
ਇਹ ਮੈਂ ਸਾਡੀ ਮਾਮੀ ਹੈ, ਹੁਣ ਇੱਧਰ ਆ ਗਏ ਅਸੀਂ। Sukhpal ਆ ਸਾਡੀ ਭੈਣ ਹੈ ਪੰਮੀ, ਠੀਕ ਹੈ। ਤੇ ਇੱਧਰਲੇ ਬੰਦੇ ਦਿਖਾਵਾਂ ਤੁਹਾਨੂੰ ਕੀ ਕਰਦੇ ਨੇ। ਇਹ ਚਿੰਬੜ ਗਏ ਖਾਣੇ ਦਾਣੇ ਨੂੰ।
12 ਤੋਂ ਸੂਈ ਨਹੀਂ ਟੱਪਣ ਦਿੰਦੇ। ਦੋ ਬੰਦੇ ਉਹ ਹੋ ਗਏ, ਇੱਕਾ bebe ਹੋ ਗਈ, ਇਹ ਤਿੰਨ ਬੰਦੇ ਨੇ।
12 ਦਾ ਸੂਈ।
ਇਹ ਪੁੱਤ ਰੋਟੀ ਨਹੀਂ ਖਾਂਦੇ, ਅਸੀਂ ਤਿੰਨੇ ਰੋਟੀ ਖਾਂਦੇ ਆ,
ਨਾ
ਹਾਂ
ਇਹ ਬਾਤੀ ਰੱਖਦੇ ਨੇ ਰੋਟੀ
ਹਾਂ
ਹਾਂ, ਫਿਰ ਇਹ ਤਾਂ ਮੇਰੇ ਹੱਥਾਂ ਤੱਕ ਖਾਣੇ, ਹੁਣ ਤੂੰ ਖਾਣੇ ਬਾਹਰ।
ਵੀ।
ਆ ਜਾ
ਆ ਦੇਖ,
ਵੀਰਪਾਲ ਨੂੰ ਦਿਖਾ ਦਿਓ, ਵੀਰਪਾਲ ਹੱਸਦੀ ਰਹਿੰਦੀ ਹੈ, ਇਹ ਸੀਨ ਨਹੀਂ ਕੋਈ ਕਰ ਸਕਦੀ।
ਨਾਨੀ ਨੇ ਵੀ ਆੜੇ
ਆ ਦੇਖ, ਖਾਣੇ ਦਾਣੇ ਨੂੰ ਚਿੰਬੜ ਗਏ ਸਾਰੇ ਆਉਣ ਸਾਰ। ਮੀਂਹ ਪੈਂਦਾ, ਕਹਿੰਦੇ ਭੁੱਖ ਵਾਲੀ ਲੱਗੀ ਅੱਜ। ਇਹ ਗਗਨ ਵਿਚਾਰੀ ਲਿਆ ਕੇ ਦਿੰਦੀ ਹੈ ਸਾਰਿਆਂ ਨੂੰ ਖਾਣਾ ਦਾਣਾ, ਕੰਮ ਬਹੁਤ ਕਰਦੀ ਹੈ।
ਹਾਂਜੀ, ਮੈਂ ਤੇ ਪੰਮੀ ਬਣਾਉਣੇ ਆ ਜੀ ਹੁਣ ਚਾਹ। ਸਾਡੀ ਟੀਮ ਸਾਰੀ ਦੇਖ ਰਹੀ ਹੈ ਵੀ ਕਦੋਂ ਕੁ ਚਾਹ ਬਣੂਗੀ, ਕਦੋਂ ਕੁ ਅਸੀਂ ਪੀਏ।
ਸਾਰੇ ਝੱਕੀ ਜਾਂਦੇ ਨੇ ਬੈਠੇ। ਤੇ ਇਹ ਬੂਟਾ ਜਿਹੜਾ ਇਹ ਸਾਰਿਆਂ ਨੂੰ ਵੱਧ ਤੰਗ ਇਹ ਕਰਦਾ,
ਨਾਲੇ ਇਦੋਂ ਅੱਧਾ ਘੰਟਾ
ਨਾ ਨਾ ਨਹੀਂ ਕਰਦਾ
ਇਹ ਕਾਲ ਕਰਦਾ ਰੋਟੀ ਦੀ।
ਨਾ, bebe ਕਰਦੀ ਹੈ ਕਾਲ।
ਇਹਦਾ ਇਹ ਤਾਂ
ਜਿਵੇਂ ਰਾਜੂ ਤੇ ਤੇਜੇ ਦੀ ਦੋਸਤੀ ਹੈ ਨਾ, ਉਵੇਂ ਆ bebe ਤੇ ਨਾਨੀ ਦੀ ਵੀ ਪੂਰੀ ਪੱਕੀ
ਹਾਂ
ਇਹ ਫਰੈਂਡਾਂ ਨੇਗੀਆਂ,
ਦੋਸਤੀ ਹੈ।
ਪੂਰੀਆਂ ਪੱਕੀਆਂ ਸਹੇਲੀਆਂ ਨੇ ਇਹ।
ਇਕੱਠੀ ਚਾਹ ਪੀਂਦੇ ਨੇ, ਇਕੱਠੀ ਰੋਟੀ
ਫਰੈਂਡਾਂ ਨੇ ਇਹ।
ਹਾਂ ਹਾਂ, ਫੇਰ ਖਾਊਂ।
ਖਾਂਦੇ। ਨਾਨੀ ਨੇ ਖਾਧੀ ਨਹੀਂ ਹਲੇ, ਵੀ bebe ਆਊਗੀ ਫਿਰ ਖਾਊ।
ਓਏ ਛੇਤੀ ਤੇ ਵੇਲੇ ਛੇਤੀ ਨਹੀਂ ਕਰਨੀ ਬਾਈ ਓਏ, ਇੱਧਰ ਆਉ ਰਹੀ ਮਣੇ।
ਹਾਂ ਹੈਂ, ਇੱਧਰ ਨਹੀਂ ਆਉਂਦਾ ਮੈਂ, ਉਰੀ ਆ ਜਾ। ਇੱਕ ਭੈਣ ਰਹਿ ਗਈ ਸਾਡੀ, ਉਹ ਥੋੜੀ ਜਿਹੀ ਸੰਗਦੀ ਹੈ, ਇੱਧਰ ਬੈਠੀ ਹੈ। ਇਹ ਸੰਗਦੀ ਵੱਧ ਹੈ।
ਇਹ ਪੰਮੀਆਂ ਤਾਂ ਤੁਹਾਨੂੰ ਪਤਾ ਇੱਕ ਦੋ ਵਾਰੀ ਸੀਨ ਵੀ ਕਰੇ ਨੇ ਤਾਂ ਉਹ ਸੰਗਦੀ ਆ, ਉਹਨੂੰ ਬਹੁਤ ਕਹਿੰਦੇ ਆ ਅਸੀਂ।
ਹਾਂ।
ਜੇ ਕੋਈ ਹੋਰ ਤੁਹਾਡਾ ਕੁਐਸਚਨ ਹੈ, ਉਹ ਦੱਸ ਦਿਓ ਭਾਈ।
ਹਜੇ ਤਾਂ ਅਸੀਂ ਇੱਕ ਘਰ ਦੀ ਫੈਮਿਲੀ ਦਿਖਾਈ ਹੈ, ਪੰਜ ਘਰ ਨੇ ਮਾਮਿਆਂ ਦੇ।
ਠੀਕ ਹੈ ਮਾਮੀ। ਹਾਂ ਹਾਂ, ਇਹ ਮਾਮੀ ਦੀ ਨਿਗਾਹ ਹੁੰਦੀ ਹੈ ਹਰ ਵਕਤ ਕਣੀਆਂ ਤੇ। ਜਦੋਂ ਵੀ ਕਣੀ ਡਿੱਗੀ, ਇਹਨੇ ਤਾਰ ਤੋਂ ਕੱਪੜੇ ਲਾਹ ਲਿਆਉਣੇ ਨੇ ਉਹਦੀ।
ਫਿਰ ਅਸੀਂ ਇਹਨੂੰ ਪੁੱਛਦੇ ਆਂ ਵੀ ਮੀਂਹ ਕਿੱਥੇ ਕਿੱਥੇ ਪਿਆ ਹੈ? ਇਹ ਦਿਸ਼ਾ ਦੇਖ ਕੇ ਦੱਸ ਦਿੰਦੀ ਵੀ ਅੱਜ ਚਾਂਦਪੁਰੇ ਪਿਆ ਹੈ, ਅੱਜ ਬਰੇ ਪਿਆ ਹੈ।
ਉਹਦੀ ਦੱਸ ਦਿੰਦੀ ਹੈ।